ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਅੰਮ੍ਰਿਤਪਾਲ ਸਿੰਘ ਦੇ ਮਾਤਾ-ਪਿਤਾ ਨੇ ਵੀ ਆਪਣੇ ਵੋਟ ਦਾ ਇਸਤੇਮਾਲ ਕੀਤਾ। ਜੀ ਹਾਂ, ਉਹਨਾਂ ਨੇ ਵੋਟ ਪਾਈ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਕਿਹਾ ਕਿ ਉਹਨਾਂ ਨੂੰ ਸਿਰਫ ਪੰਜਾਬ ਹੀ ਨਹੀਂ ਸਗੋਂ ਸਾਰੀ ਦੁਨੀਆ ਵਿੱਚੋਂ ਸੰਗਤਾਂ ਦਾ ਸਹਿਯੋਗ ਮਿਲਿਆ ਹੈ, ਇਸ ਲਈ ਉਹ ਸਭ ਦਾ ਧੰਨਵਾਦ ਕਰਦੇ ਨੇ। ਉਹਨਾਂ ਕਿਹਾ ਕਿ ਲੋਕਾਂ 'ਚ ਬਹੁਤ ਉਤਸ਼ਾਹ ਹੈ, ਅਸੀਂ 30 ਦਿਨ ਤੋਂ ਇਸ ਦਿਨ ਦੀ ਉਡੀਕ ਕਰ ਰਹੇ ਸੀ। ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਨੂੰ ਲੈ ਕੇ ਵੀ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਉਹਨਾਂ ਕਿਹਾ ਕਿ ਜੋ ਵੀ ਲੀਗਲ ਪ੍ਰੋਸੈਸ ਹੈ ਉਹ ਫੋਲੋ ਕਰਨਗੇ। ਜੀ ਹਾਂ, ਜਦੋਂ ਉਹਨਾਂ ਨੂੰ ਪੱਤਰਕਾਰ ਨੇ ਸਵਾਲ ਕੀਤਾ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਫਤਵਾ ਮਿਲਦਾ ਹੈ ਤਾਂ ਕੀ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਉਣਗੇ, ਤਾਂ ਉਹਨਾਂ ਨੇ ਕਿਹਾ ਕਿ ਇਹ ਸਭ ਲੀਗਲ ਟੀਮ ਦੇਖੇਗੀ। ਉਧਰ ਹੀ ਅੰਮ੍ਰਿਤਪਾਲ ਸਿੰਘ ਦੇ ਮਾਤਾ ਨੇ ਵੀ ਖੁਸ਼ੀ ਜ਼ਾਹਰ ਕੀਤੀ, ਉਹਨਾਂ ਨੂੰ ਲੋਕਾਂ ਦਾ ਸਹਿਯੋਗ ਜੋ ਮਿਲ ਰਿਹਾ ਹੈ। ਉਹਨਾਂ ਨੇ ਕਿਹਾ ਕਿ ਆਸ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਵੱਡੀ ਲੀਡ ਦੇ ਵਿੱਚ ਜਿੱਤ ਪ੍ਰਾਪਤ ਕਰਨਗੇ।
ਨਹੀਂ, ਖੁਸ਼ੀ ਜੀ, ਸੰਗਤਾਂ ਦਾ ਜਿੰਨਾ ਪਿਆਰ ਉਤਸ਼ਾਹ ਵਾ, ਦੇਖੋ ਸਵੇਰੇ ਸਵੇਰੇ ਜੇ ਕਿੰਨੇ ਕਿੰਨੇ ਸਾਰੇ ਲੋਕ, ਕਿੰਨਾ ਉਹਨਾਂ ਨੂੰ ਚਾਅ ਵਾ ਵੋਟ ਪਾਉਣ ਵਾਸਤੇ, ਤੇ ਮੇਰਾ ਖਿਆਲ ਹੈ ਕਿ ਬਹੁਤ ਸਾਡੇ ਵਾਸਤੇ ਵੀ ਖੁਸ਼ੀ ਦੀ ਗੱਲ ਹੈ। ਤੇ ਇਹ ਜਿਹੜਾ ਸਮਾਂ ਅਸੀਂ ਕਾਫੀ 30 ਦਿਨ ਤੋਂ ਉਡੀਕ ਰਹੇ ਸੀ, ਉਹ ਅੱਜ ਆਇਆ ਫੈਸਲੇ ਦੀ ਘੜੀ, ਇਸ ਕਰਕੇ ਅਸੀਂ ਬਹੁਤ।
ਅੱਛਾ, ਤਾਂ ਜੇਕਰ ਗੱਲ ਕੀਤੀ ਜਾਵੇ ਲੀਗਲੀ ਤੌਰ ਤੇ ਵੀ ਤੁਹਾਡੀ ਕਿਸੇ ਵਕੀਲ ਨਾਲ ਗੱਲ ਹੋਈ ਆ ਜਾਂ ਉਹਨਾਂ ਦੇ ਪੈਨਲ ਦੇ ਨਾਲ ਕਿ ਜਦੋਂ ਜੇਕਰ ਜਿੱਤ ਜਾਂਦੇ, ਜੇ ਲੋਕ ਫਤਵਾ ਦੇ ਦਿੰਦੇ ਨੇ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ, ਤੇ ਕਦੋਂ ਤੱਕ ਬਾਹਰ ਆ ਸਕਦੇ ਨੇ?
ਨਹੀਂ, ਇਹ ਚੀਜ਼ ਹੈ ਕਿ ਲੋਕ ਫਤਵਾ ਆ ਜਾਊਗਾ ਪਰਸੋਂ, 4 ਤਰੀਕ ਨੂੰ ਰਿਜ਼ਲਟ ਆ ਜਾਊਗਾ, ਉਹ ਬਾਅਦ 'ਚ ਜੋ ਲੀਗਲ ਪ੍ਰੋਸੈਸ ਉਹ ਲੀਗਲ ਟੀਮ ਦੇਖੂਗੀ।
ਬਹੁਤ ਬਖਸ਼ਿਸ਼ ਆ, ਖੁਸ਼ੀ ਦਾ ਦਿਨ ਹੀ ਆ, ਮਹਾਰਾਜ ਵੱਡੀ ਲੀਡ 'ਚ ਜਿੱਤ ਪ੍ਰਾਪਤ ਕਰਾਉਣਗੇ।
ਲੱਗਦਾ ਨਹੀਂ ਕਿ ਜਿਵੇਂ ਪਿੰਡ ਦੇ ਵਿੱਚ ਤਾਂ ਐਂ ਲੱਗਦਾ ਜਿਵੇਂ ਵਿਆਹ ਵਰਗਾ ਮਾਹੌਲ, ਸਾਰਾ ਪਿੰਡ ਹੀ ਤੜਕੇ ਤੜਕੇ ਆ ਗਿਆ।
ਸਾਰੇ ਪਿੰਡ ਦਾ ਹੀ ਬੜਾ ਸਹਿਯੋਗ ਆ, ਬਹੁਤ ਹੀ ਪਿੰਡ ਵਾਲੇ ਪਿਆਰ ਕਰਦੇ ਆ ਤੇ ਸਾਰਾ ਪਿੰਡ ਹੀ ਅਜੇ ਪਹੁੰਚਿਆ, ਬੀਬੀਆਂ ਘਰਾਂ 'ਚ ਕੁਛ ਕੰਮ ਕਰਨ ਡੀਆਂ ਵਾ, ਉਹ ਵੀ ਪਹੁੰਚਣ ਵਾਲੀਆਂ। ਨਹੀਂ, ਰੌਣਕ ਤੇ ਪਹਿਲਾਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੇ ਤੇ ਆਪਾਂ ਨੂੰ ਆਸ ਵੀ ਆ ਵੀ ਵੱਡੀ ਲੀਡ 'ਚ ਜਿੱਤ ਪ੍ਰਾਪਤ ਆਊਗੀ। ਜਿਹੜਾ ਦੁਨੀਆ ਦਾ ਪਿਆਰ ਵੇਖਿਆ, ਸੰਗਤ ਦਾ ਪਿਆਰ ਵੇਖਿਆ, ਉਹ ਸਾਨੂੰ ਆਸ ਆ ਕਿ ਵੱਡੀ ਲੀਡ 'ਚ ਜਿੱਤ ਪ੍ਰਾਪਤ ਆਊਗੀ।
Subscribe to One India channel and never miss an update.